ਥੋੜਾ ਪਿੱਛੇ ਹੋ ਜਾਓ ਸਾਰੇ ਆ ਜਾਣਗੇ ਪਿੱਛੇ ਹੋਰ ਥੋੜਾ ਜੱਬੂ ਥੋੜਾ ਥੋੜਾ ਮਗਰ ਨੂੰ ਜੱਬੂ ਆ ਜੀ ਬਾਬਾ ਜੀ ਜੀ ਸਾਹਿਬ ਬਸ ਬਸ ਬਾਬਾ ਇੱਕ ਮਿੰਟ ਹੁਣ ਅੱਗੇ ਨਾਲ ਅੱਗੇ ਨਾਲ ਗੱਡੀ ਭਾਰਤ ਮਾਤਾ ਕੀ ਜੈ ਇੱਕ ਜੈ ਹੈ ਭਾਰਤ ਵਾਗਿ ਵਿਦਾਤਾ ਜਾਬ ਸਿੰਘ ਜਿਹੜਾ ਤੁਮਾਤਾ ਰਾਮ ਜੀ ਦੀ ਬਲਵੰਨਾ यमुना गंगा उच्चध्वज प्रतिष्ठितं पापसुखनामेत्याति तवैसु परमशीर्षं हा जीक्ती

ਸਾਨੂੰ ਇਹ ਹਾੜਾ ਬਹੁਤ ਖੁਸ਼ੀਆਂ ਦਾ ਹੈ ਸਾਨੂੰ ਰਲ ਮਿਲ ਕੇ ਮਨਾ ਰਿਹਾ ਹੈ ਮਨਾਉਂਦੇ ਜੀ ਅਰੇ ਇਹ ਹੀ ਪ੍ਰਥਾ ਇਹ ਕੋਖੀ ਨੂੰ ਤਿੰਨ ਪੁਸਤਾ ਤੋਂ ਸਾਰੇ ਲੋਕ ਇਹਨਾਂ ਨਾਲ ਜੁੜੇ ਹੋਏ ਆ ਜੁੜੇ ਰਹੇਗੇ ਉਹ ਇਹਨਾਂ ਦੀ ਨੀਤੀ ਦਾ ਇਹਨਾਂ ਦੇ ਬਜ਼ੁਰਗਾਂ ਦਾ ਇਹਨਾਂ ਦੇ ਕਮਾਂ ਦਾ ਫਰਕ ਹੈ ਕਿ ਜਨਤਾ ਇਹਨਾਂ ਦੇ ਨਾਲ ਹਰ ਹਾਲ ਦੇ ਵਿੱਚ ਖੜੀ ਹੈ ਔਰ ਖੜੀ ਰਹੂਗੀ ਔਰ ਮੈਂ ਪਰਮਾਤਮਾ ਦੇ ਕੇ ਦੁਆ ਕਰਦਾ ਬੇਸ਼ ਪਰਿਵਾਰ ਨੂੰ ਐਨਿਓ ਇਸ ਐਨੀ ਮਾਨ ਆਂਦਾ ਸਮੇਂ ਵੀ ਇਸ ਤਰ੍ਹਾਂ ਬਚਪਾ ਰਹੇ ਜਿਸਾ ਕੇ ਹੁਣ ਸੇ ਕੁਝ ਕਰ ਗਿਆ ਮੈਂ ਸਭ ਨੂੰ ਸਾਡੇ ਆਏ ਨੂੰ ਬਹੁਤ ਬਧਾਈ ਜਿੰਨਾ ਜੀ ਆਇਆਂ ਨੂੰ ਕਹਿੰਦਾ ਬਹੁਤ ਬਹੁਤ ਧੰਨਵਾਦ ਜੀ ਜੋ ਧੰਨਵਾਦ ਕਰਦੀਆਂ ਇਹਨਾਂ ਦਾ ਕੰਮ ਦੇਖ ਕੇ ਅਸੀਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਆਉਣ ਵਾਲੀ ਸਰਕਾਰ ਜੋ ਹੋਊਗੀ ਸਾਡੀ ਕਾਂਗਰਸ ਪਾਰਟੀ ਸਾਰੇ ਮੁੰਬਈ ਵੰਟੀ ਕਰਦੀਆਂ ਕਿ ਕਾਂਗਰਸ ਪਾਰਟੀ ਦੇ ਨਾਲ ਜੁੜੋ ਕਾਂਗਰਸ ਪਾਰਟੀ ਦਾ ਸਤਕਾਰ ਕਰੋ ਕਾਂਗਰਸ ਪਾਰਟੀ ਦੇ ਨਾਲ ਹੀ ਰਹੋ ਇਹੀ ਪਾਰਟੀ ਆ ਜਿਹੜੀ ਆਪਣੇ ਹੱਕਾਂ ਤੇ ਲਈ ਖੜੀ ਹੈ ਤੇ ਮੈਂ ਸਾਰਿਆਂ ਦਾ ਪਹਿਲਾ ਜਿਲੋਂ ਧੰਨਵਾਦ ਕਰਦੀ ਹਾਂ ਤੇ ਸਾਰਿਆਂ ਨੂੰ ਕਾਕਾ ਜੀ ਜੀ ਦਾ ਬਹੁਤ ਧੰਨਵਾਦ ਕਰਦਾ ਇਹਨਾਂ ਨੇ ਜੋ ਬੜੀ ਆਗਰ ਪਾਰਟੀ ਦੀ ਸੇਵਾ ਕਰਦੇ ਆ ਰਹੇ ਇਹਨਾਂ ਨੇ ਬਹੁਤ ਵਧੀਆ ਆਪਕਾ ਅੱਜ ਤਾਂ ਕਹਿੰਦਾ ਕਾਕਾ ਜੀ ਤੂਰੇ ਆ ਕੇ ਕੰਮ ਕਰ ਲਤੇ ਅਸੀਂ ਸਾਰੇ ਇਹਨਾਂ ਨਾਲ ਲਾ ਕੇ ਕੰਮ ਕਰੀਏ ਇਹ ਲੋਕ ਕਹਿਣਗੇ ਜੀ ਇਹਨਾਂ ਮੁਤਾਬਕ ਕੰਮ ਕਰਾਂਗੇ ਸਾਡੇ ਬਦੋ ਘਾਤੋ ਲੈ ਕੇ ਹੁਣ ਤੱਕ ਸਾਡੇ ਪਰਿਵਾਰ ਨਾਲ ਜੁੜੇ ਹੋਏ ਸਾਰੇ ਆਦਰਯੋਗ ਸਤਕਾਰਯੋਗ ਮੌਜੂਦ ਸਤਿਕਾਰ ਸਭ ਤੋਂ ਪਹਿਲਾਂ 78ਵੇਂ ਸੰਕੱਤਾ ਦਿਵਸ ਦੀ શુભ ਕਾਮਨਾ ਬਧਾਈ ਤੋਂ ਅਨੁਸਾਰਿਆਂ ਨੂੰ ਪੇਸ਼ ਕਰਦਾ ਇਹ ਦਿਹਾੜਾ ਕਾਮਨਾ ਆ ਜਾਂਦਾ ਜੋ ਅੰਗਰੇਜ਼ਾਂ ਦੇ ਜ਼ੁਲਮ ਤੋਂ ਸਾਨੂੰ ਰਿਹਾਈ ਮਿਲੀ ਸੀ ਆਜ਼ਾਦੀ ਮਿਲੀ ਸੀ ਉਹਨਾਂ ਜਾਦੀਆ ਖਿਡਾਰੀਆਂ ਨੂੰ ਅਸੀਂ ਸਮਰਪਿਤ ਕਰਨੇ ਜਿਨ੍ਹਾਂ ਨੇ ਸ਼ਹਾਦਤ ਦੇ ਕੇ ਇਹ ਦਿਹਾੜਾ ਇਹਨਾਂ ਨੇ ਯੋਗਦਾਨ ਪਾਇਆ ਸੀ। ਔਰ ਆਪਣੀ ਧਰਿਆ ਦੀ ਖੁਸ਼ਕਿਸਮਤੀ ਹੈ। ਇਹ ਸਜਾਦੀ ਕਰਕੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ ਗਿਆ। ਜਿਹੜਾ ਸੀ 26 ਜਨਵਰੀ ਨੂੰ ਮਨਾਉਂਦੇ ਆ। ਔਰ ਬਕਾਇਦਾ ਕਾਨੂੰਨ ਕਾਇਦੇ ਦੇ ਤਹਿਤ ਉਹ ਦੇਸ਼ ਉਸ ਤਹਿ ਚੱਲਦਾ। ਅੱਜ ਕਈਆਂ ਨੇ ਸਟੇਜ ਤੋਂ ਕੀਤਾ ਕਿ ਅਥੀ ਕਾਕਾ ਜੀ ਨਾਲ ਮੈਂ ਦਿਲ ਦੀ ਗਹਿਰਾਂ ਚੋਂ ਤੁਹਾਡਾ ਦੇਨ ਕਦੇ ਮੋੜ ਨਹੀਂ ਸਕਦਾ ਤੁਹਾਡਾ ਪਰਿਵਾਰ ਕਿਉਂਕਿ ਜਿਸ ਪੈਗਾਮ ਤੇ ਪਹੁੰਚੇ ਆ ਤੁਹਾਡੇ ਬਦੁਰਗਾ ਨੂੰ ਸਾਡੇ ਪਰਿਵਾਰ ਨੂੰ ਤੁਸੀਂ ਦਿੱਤਾ ਇਹ ਤੁਹਾਡੇ ਸਾਰਿਆਂ ਦੀ ਜਿੰਦਗੀ ਹੈ ਉਹ ਤੁਹਾਡਾ ਯੋਗਦਾਨ ਹੈ ਤੁਹਾਡੇ ਸਹਿਯੋਗ ਤੋਂ ਕਨਾ ਮਮਕਨ ਨਹੀਂ ਸੀ ਤੁਹਾਡੇ ਪਿਆਰ ਤੋਂ ਵਗੈਰਾ ਮਮਕਨ ਨਹੀਂ ਸੀ ਤੁਹੇ ਅਸ਼ੀਰਵਾਦ ਰਖਿਆ ਤਾਂ ਅਸੀਂ ਇਸ ਪੈਗਾਮ ਤੇ ਪਹੁੰਚੇ ਸਾਰਿਆਂ ਨੇ ਮੰਗ ਕੀਤੀ ਕਿ 15 ਤੇ 26 ਜਨਵਰੀ ਦਾ ਕਾਕਾ ਜੀ ਤੁਸੀਂ ਇੱਥੇ ਮਨਾ ਕੇ ਜਾਇਆ ਕਰੋ ਉਸ ਮੰਗ ਦੇ ਅਨੁਸਾਰ ਅੱਜ ਆਪਾਂ 15 ਅਗਸਤਾ ਚੰਨ ਦਿਹਾੜਾ ਮਨਾ ਰਹੇ ਆ ਇਸ ਤੋਂ ਬਾਅਦ ਨਾ ਅਮਲੋ ਜਾ ਕੇ ਚੰਦਰੀ ਰਸਮ ਕਰਨੀ ਹੈ ਔਰ ਕਹਾਂ ਨੂੰ ਤੁਹਾਡੀ ਇਲੈਕਸ਼ਨਾ ਆਣੀ ਪ੍ਰਾਇਤ ਪੰਚਾਇਤਾਂ ਦੀਆਂ और नगर निगम मैं हाथ जोड़ के तो बेनती करा आप न रखियो, कोशिश करो कि कांग्रेस पार्टी दे। बच चढ़ के नुमाइंदे आप रल मिलके जिता सकी कांग्रेस पार्टी का झंडा बुलंद रह सके और जिथे तक सवाल है कांग्रेस पार्टी का व्यक्ति तौर पर कांग्रेस पार्टी ने देश की आजादी बहुत बड़ा योगदान पाया आपूं لیکن بدنسی بھی ایسی ہے ਕਿਤੇ ਨਾ ਕਿਤੇ ਸਾਡੇ ਦੇਸ਼ ਚ ਦੁਬਾਰਾ ਉਹ ਜਮਹੂਰੀयत ਨੂੰ ਦਬਾਉਣ ਦਾ ਕੋਸ਼ਲਣ ਦਾ ਉਪਰਾਲਾ ਕੀਤਾ ਜਾਂਦਾ ਸੂਬਿਆਂ ਚ ਵੀ ਦੇਸ਼ ਵੀ بچਾਣਾ ਲੋਕਾਂ ਨੇ ਕਿਉਂਕਿ ਲੋਕਾਂ ਦੀ ਜਿਹੜੀ ਤਾਕਤ ਹੈ ਬਹੁਤ ਵੱਡੀ ਭਾਰੀ ਤਾਕਤ ਹੈ ਔਰ ਇਸ ਤਾਕਤ ਦੀ ਬਦੌਲਤ ਹੀ ਸਾਡਾ ਦੇਸ਼ ਆਜ਼ਾਦੀ ਮਿਲੀ ਸੀ ਅੱਪਾ ਨੇ ਰਲ ਮਿਲ ਕੇ ਉਹਨਾਂ ਆਜ਼ਾਦੀ ਕੁਹਾੜੀਆਂ ਦੇ ਕੁਰਬਾਨੀ ਨੂੰ ਨਜ਼ਰ ਅੰਦਾਜ਼ ਨਹੀਂ ਹੁਣ ਦੇਣਾ ਇਹੀ ਸਾਡਾ ਧਰਮ ਤੇ ਫਰਜ਼ ਮੰਦਾ ਹੈ ਅੱਜ ਦੇ ਸ਼ੁਭ ਦਿਹਾੜੇ ਤੇ ਔਰ ਤੁਹਾਡਾ ਇੱਕ ਵਾਰ ਫੇਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਕੋਟਨਕੋਟ ਮੈਂ ਧੰਨਵਾਦ ਕਰਦਾ ਔਰ ਤੁਹਾਡੇ ਜਿਹੜੇ ਚਾਰ ਕਦਮ ਤੁਸੀਂ ਚੱਲ ਕੇ ਆਏ ਹੋ ਸਾਡੇ ਘਰ ਤੇ ਤੁਸੀਂ ਇਹ ਸਾਡੇ ਚਾਰ ਚੰਨ ਲਾਏ ਹਨਗੇ ਮੈਂ ਉਹਨਾਂ ਸਾਰਿਆਂ ਸਾਥੀਆਂ ਨੂੰ ਬੇਨਤੀ ਕਰਾਂਗਾ ਜਿਨ੍ਹਾਂ ਨੇ ਚਾਹ ਦਾ ਲੰਗਰ ਨਹੀਂ ਛੱਕਿਆ ਚਾਹ ਦਾ ਲੰਗਰ ਛੱਕੇ ਜਾਣ ਡੱਡੂ ਖਾ ਕੇ ਜਾਣ ਔਰ ਘਰਾਂ ਜਾ ਕੇ ਬੱਚਿਆਂ ਨੂੰ ਬੇਅੱਗਿਸ਼ਖਿਆ ਦੇਣ ਕੀ ਇਹਦੀ ਮਾਨਤਾ ਜਾਂ ਮਹੱਤਵਪੂਰਨਤਾ ਕਿੰਨੀ ਹੈ 15 ਅਗਸਤ ਦੀ ਤਾਂ ਕਿ ਬੱਚੇ ਵੀ ਕਹਾ ਨੂੰ ਸਾਡੇ ਹਿੰਦੁਸਤਾਨ ਦੇ ਪ੍ਰਤੀ ਸਮਰਪਿਤ ਹੋ ਸਕਣ ਬਹੁਤ ਬਹੁਤ ਤੁਹਾਨੂੰ ਸਾਦਰ ਮੈਂ ਸੁਤੰਤਰਤਾ ਦਿਵਸ ਦੀ ਲੱਖ ਲੱਖ ਬਧਾਈ ਪੇਟ ਕਰਦਾ ਜੈ ਹਿੰਦ ਜੈ ਭਾਰਤ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਵਾਰਕਮ ਤੇ ਸਾਡੀ ਜਮਾਨ ਦੇ ਉਤੇ ਕਾਕਾ ਜੀ ਨੇ ਇੱਥੇ 15 ਅਗਸਤ ਦਾ ਜਿਹੜਾ ਮਨਾਉਣ ਦਾ ਫੈਸਲਾ ਕੀਤਾ ਉਹਦੇ ਵਾਸਤੇ ਇਹਨਾਂ ਨੂੰ ਬਹੁਤ ਧੰਨਵਾਦੀ ਆ ਮੈਂ ਬਹੁਤ ਧੰਨਵਾਦ ਕਰਦੇ ਆ ਕਿ ਸਾਡੇ ਸਾਰੇ ਜਿਹੜਾ ਵਿਛੜਿਆ ਪਰਿਵਾਰ ਸੀ ਉਹਨਾਂ ਨੂੰ ਦੁਬਾਰਾ ਮਿਲਾ ਕੇ ਆਪਾਂ ਨੇ ਇਕੱਠੇ ਇਹ ਜਿਹੜਾ ਸੁਤੰਤਰਤਾ ਦਿਵਸ ਮਨਾਇਆ ਔਰ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਅੱਜ ਇਹ ਦਿਨ ਜਿਹੜਾ ਦਿਖਾਇਆ ਉਹਨਾਂ ਵਾਸਤੇ ਅਸੀਂ ਹਮੇਸ਼ਾ ਨਤਬਸਤ ਗਰਾਹਾਂਗੇ ਉਹਨਾਂ ਦੀ ਕੁਰਬਾਨੀ ਹਮੇਸ਼ਾ ਆਪਾਂ ਨੇ ਯਾਦ ਰੱਖਣੀ ਹੈ ਇੱਕ ਵਾਰੀ ਫੇਰ ਸਾਰੇ ਜਿਨ੍ਹਾਂ ਵੀ ਭੈਣ ਭਰਾ ਦੋਸਤ ਮਿੱਤਰ ਅੱਜ ਦੇ ਦਿਨ ਸਾਡੇ ਇੱਕ ਦੋਸਤ ਆਏ ਨੇ ਸਿਕਾਇਨਿ ਤਾਰੀਖ ਅੱਜ ਜਿਹੜਾ 15 ਅਗਸਤ ਦਾ ਝੰਡਾ ਲਹਿਰਾਇਆ ਕਿਸ ਤਰ੍ਹਾਂ ਲੱਗ ਕੇ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਦੇ ذریعے ਤੁਹਾਡੇ ਦਰਸ਼ਕਾਂ ਨੂੰ ਔਰ ਪੰਜਾਬ ਦੇ ਵਸੀਆਂ ਨੂੰ ਦੇਸ਼ ਵਾਸੀਆਂ ਨੂੰ 78ਵੇਂ ਸੁਤੰਤਰਤਾ ਦਿਵਸ ਦੀ ਸ਼ੁਭ ਕਾਮਨਾ ਪੇਂਡ ਕਰਦਾ ਹਾਂ ਬਧਾਈ ਪੇਂਡ ਕਰਦਾ ਹਾਂ ਔਰ ਦੂਜੀ ਗੱਲ ਹੈ ਸਾਡੀ ਖੁਸ਼ਕਿਸਮਤੀ ਹੈ ਕਿ 90 ਹਲਕੇ ਵਾਸੀਆਂ ਦਾ ਲੋਕਾਂ ਦਾ ਪਿਆਰ ਸਾਡੇ ਬਜ਼ੁਰਗਾਂ ਨਾਲ ਜੁੜਿਆ ਰਿਹਾ ਸਾਡੇ ਨਾਲ ਉਸੀ ਤਰ੍ਹਾਂ ਬਰਕਰਾਰ ਹੈ ਹੋਰ ਇਹਨਾਂ ਦੇ ਅਸ਼ੀਰਵਾਦ ਦੀ ਬਦੌਲਤ ਅੱਜ ਇਹਨਾਂ ਦਾ ਹੁਕਮ ਹੋਇਆ ਸੀ ਕਿ 15 ਅਗਸਤ ਚੰਡਾ ਦੀ 90 ਚੜਾਣਾ ਹੈਗਾ ਤਾਂ ਉਸ ਕਰਕੇ ਮੈਂ ਅਮਲੋ ਜਿਹੜਾ ਛੰਡੇ ਦੀ ਰਸਮ ਹੈ ਸਾਡੇ ਦਫ਼ਤਰ ਚ ਹੁੰਦੀ ਹੈ ਉਹਨੂੰ ਕੰਟਾ ਕਲੀਟ ਕਰਦਾ ਤਾਂ ਕਿ 90 ਹਲਕਾ ਵਾਸੀਆਂ ਦੇ ਥੋਂ થી ਸ਼ੁਰੂਆਤ ਕੀਤੀ ਸੀ ਉਹਨਾਂ ਦੇ ਪਿਆਰ ਨੂੰ ਮੈਂ ਨਾ ਨਹੀਂ ਕਰ ਸਕਿਆ ਉਹਦੇ ਕਰਕੇ ਅੱਜ ਮੈਂ ਇੱਥੇ ਹਾਜ਼ਰ ਹੋਇਆ ਔਰ ਬੜੀ ਭਾਰੀ ਗਿਣਤੀ ਛਾਰੇ ਨੇ ਆ ਕੇ ਸ਼ਮੂਲੀਅਤ ਕੀਤੀ ਇਹਨਾਂ ਦੇ ਵੀ ਦਿਲ ਦੀ ਗਹਿਰਾਈਂ ਤੋਂ ਕੋਟਨ-ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਡਾ ਸਿਰ ਉੱਚਾ ਕੀਤਾ ਔਰ ਇਹ ਦਿਹਾੜਾ ਰਲ ਮਿਲ ਕੇ ਮਨਾਇਆ ਔਰ ਜਿੱਥੇ ਤੱਕ ਸਵਾਲ ਹੈ ਦੇਸ਼ ਦੀ ਆਜ਼ਾਦੀ ਦਾ ਇਹ ਆਜ਼ਾਦੀ ਸਾਨੂੰ ਬੜੇ ਕਠਿਨਾਈਆਂ ਤੋਂ ਬਾਅਦ ਸਾਡੀ ਸ਼ਹਾਗਨਤਾ ਤੋਂ ਬਾਅਦ ਸਾਨੂੰ ਮਿਲੀ ଥିਗੀ ਔਰ ਕਿਤੇ ਨਾ ਕਿਤੇ ਅੱਜ ਦੁਬਾਰਾ ਜਿਵੇਂ ਅੰਗਰੇਜ਼ਾਂ ਦਾ ਜ਼ੁਲਮ ਸੀ ਅਤਿਆਚਾਰ ਸੀ ਤਾਨਾਸ਼ਾਹੀ ਸੀ ਉਹ ਇਹ ਜੋ ਮਾਹੌਲ ਦੇਸ਼ ਚ ਦੁਆਰਾ ਬਣਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਉਸ ਤੋਂ ਬਚਣ ਦੀ ਲੋੜ ਹੈ ਕਿਉਂਕਿ ਜਿਹੜੀ ਜਮਹੂਰੀਅਤ ਪੈਦਾ ਹੋਈ ਸੀ ਇਸ ਦਿਹਾੜੀ ਦੇ ਬਦੌਲਤ ਇਸ ਆਜ਼ਾਦੀ ਦੇ ਤਹਿਤ ਉਹ ਕਿਤੇ ਨਾ ਕਿਤੇ ਜਮਹੂਰੀਅਤ ਤਵੀ ਕਾਂਡ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਔਰ ਮੈਂ ਸਮਝਦਾ ਜੇ ਅਸੀਂ ਸ਼ਰਧਾ ਸਮਾਨ ਆਜ਼ਾਦੀ ਘੁਲਾੜੀਆਂ ਨੂੰ ਅੱਜ ਅੱਜ ਦੇ ਦਿਹਾੜੇ ਚ ਪਿੰਟ ਕਰਦੇ ਆ ਕਿਤੇ ਨਾ ਕਿਤੇ ਸਾਡੀ ਸੋਚਣੀ ਸਾਨੂੰ ਜ਼ਰੂਰ ਸੋਚਣਾ ਪੈਣਾ ਹੈ ਅਸੀਂ ਕਿ ਉਹਨਾਂ ਆਜ਼ਾਦੀਆਂ ਕੁਲਾੜੀਆਂ ਨੇ ਜਿਨ੍ਹਾਂ ਨੇ ਸ਼ਹਾਗਤ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦੀ दिलाई ਉਹਨੂੰ ਨਜ਼ਰਅੰਦਾਜ਼ ਨਾ ਹੁੰਦੀ ਏ ਔਰ ਇਹ ਬਹੁਤ ਵੱਡੀ ਤਾਕਤ ਸਾਨੂੰ ਦਿੱਤੀ ਗਈ ਹੈ ਉਸ ਤਾਕਤ ਨੂੰ ਬਰਕਰਾਰ ਰੱਖ ਕੇ ਸਾਡੇ ਹਿੰਦੁਸਤਾਨ ਦਾ ਝੰਡਾ ਬੁਲੰਦ ਰੱਖਣ ਉਹ ਮੇਂ ਲਹਿਰਾਣ ਦੀ ਉਪਰਾਲਾ ਕਰੀਏ ਕਾਕਾ ਜੀ ਤੁਸੀਂ ਦੇਖਦੇ ਹੋ ਵੀ ਪਹਿਲਾਂ ਸਭ ਕਾ ਐਮਐਲਏ ਰਹਿ ਚੁੱਕੇ ਕਿੰਤੀ ਵੱਡੀ ਮੰਤਰੀ ਰਹਿ ਚੁੱਕੇ ਹਰ ਸਾਲ 15 ਅਗਸਤ ਨੂੰ ਕਾਲਜ ਗਰਾਊਂਡ ਦੇ ਵਿੱਚ ਝੰਡਾ ਲਹਿਰਾਇਆ ਜਾਂਦਾ ਤੇ ਇਸ ਬਾਰੇ ਉੱਥੇ ਪਾਣੀ ਬਹੁਤ ਖੜਾ ਹੈ ਕਾਲਜ ਗਰਾਊਂਡ ਕਿਸ ਤਰ੍ਹਾਂ ਦੇਖੀਏ ਦੇਖੋ ਬਰਸਾਤ ਵੇ ਸਮੇਟ ਮ ਆ ਗਿਆ ਤੇ ਮੈਂ ਰਾਜਨੀਤੀ ਕਰਨਾ ਨਹੀਂ ਚਾਹਦਾ ਕਿ ਕੱਲ ਵੀ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਪਾਣੀ ਚੱਲ ਰਿਹਾ ਸੀ ਔਰ ਅੱਜ ਕਹਿੰਦੇ ਕਾਲਜ ਚੰਡਾ ਚੜਾ ਜਾ ਰਿਹਾ ਇਹ ਕਿਤੇ ਕਿਤੇ ਨਾ ਕਿਤੇ ਉਹਦਾ ਐਡਮਿਨਿਸਟ੍ਰੇਸ਼ਨ ਨੂੰ ਕਿਤੇ ਨਾ ਕਿਤੇ ਹੱਲ ਕਰਨਾ ਚਾਹੀਦਾ ਤਾਂ ਕਿ ਗਾਹਾਂ ਨੂੰ ਰਲ ਮਿਲ ਕੇ ਇਹਦਾ ਸੁਧਾਰ ਹੋ ਸਕੇ ਉੱਥੇ ਲੋਕ ਸੈਰ ਕਰਨ ਵੀ ਜਾਂਦੇ ਸਾਡੇ ਸ਼ਹਿਰ ਨੂੰ ਸਮਰਪਿਤ ਰਬਦਮਨ ਕਾਲਜ ਔਰ ਬੋਰ ਵੀ ਜਿੰਨਾ ਕਿ ਮੈਨੂੰ ਯਾਦ ਹੈ ਉੱਥੇ ਸਟੇਡੀਅਮ ਵੀ ਮੈਂ ਬਣਾਇਆ ଥିਗਾ ਬੋਰ ਵੀ ਕਰਵਾਇਆ ଥିਗਾ ਔਰ ਜੇ ਉੱਥੇ ਪਾਣੀ ਦੀ ਨਿਕਾਸੀ ਦਾ ਸਾਧਨ ਦੀ ਸਮੱਸਿਆ ਉਹਨੂੰ ਵੀ ਦੂਰ ਕਰਨੀ ਚਾਹੀਦੀ ਹੈ ਕਿਉਂਕਿ ਲੋਕਾਂ ਨੂੰ ਇਸ ਸੇ ਸੰਤਾਪ ਨਹੀਂ ਪਗਣਾ ਚਾਹੀਦਾ ਔਰ ਸਾਡੇ ਨਾਬੇ ਦੀ ਸ਼ਾਨ ਵਾਦੀ ਹੈ ਸਾਡੇ ਸਾਰਿਆਂ ਦੀ ਰਲਮਰ ਕੇ ਬਾਤ